ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 4 ਤੁਹਾਨੂੰ ਤੋਕੜਾ ਗੱਭਣਾ ਤੁਹਾਨੂੰ ਦਿਖਾਉਣੀਆਂ ਵਾ, ਇੱਕ ਉੱਚੇ ਬੱਚੇ ਵਾਲੀ ਤੁਹਾਨੂੰ ਦਿਖਾਉਣੀ ਤੇ ਇੱਕ ਗੱਭਣ ਤੁਹਾਨੂੰ ਦਿਖਾਉਣੀ ਆ। 4 ਤੋਕੜਾ ਗੱਭਣਾ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਅੱਜ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੋਰ ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ। ਵੇਖ ਆਏ ਮੰਡੀ ਫਿਰ?
ਬੜੀ ਵਧੀਆ ਭਾਜੀ, ਮੰਡੀ ਬੜਾ ਮੇਲਾ ਭਰਿਆ ਕੱਲ।
ਠੀਕ ਆ। ਨਹੀਂ, ਬੜਾ ਕਾਫੀ ਬੜੇ ਚੰਗੇ ਚੰਗੇ ਪਸ਼ੂ ਆ।
ਹਾਂਜੀ, ਬੜਾ ਚੰਗੀਆਂ ਤੋਂ ਚੰਗੀਆਂ ਮਈਆਂ ਭਾਜੀ ਆਈਆਂ।
ਹਾਂਜੀ ਹਾਂਜੀ, ਠੀਕ ਆ।
ਹਾਂਜੀ
ਤੇ ਅੱਜ ਤੋਕੜਾ ਗੱਭਣਾ ਇਕੱਠੀਆਂ ਕਰਤੀਆਂ ਇਹ ਸਾਰੀਆਂ ਹੀ।
ਹਾਂਜੀ, ਮੰਡੀ ਭਾਜੀ 6 ਲੱਖ, 6 6 7 7 ਦੀ ਇੱਕ ਵਿਕੀ, ਆਪਾਂ 6 ਲੱਖ ਦੀਆਂ 6 ਦੇ ਦੇਣੀਆਂ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਇਹ ਤੇ 6 ਲੱਖ ਤੋਂ ਤੇ ਵਾਹਵਾ ਹੀ ਅੰਦਰ ਆ ਜਾਣੀਆਂ ਹਵਾ।
ਅੰਦਰ ਹੀ ਕਰ ਦਾਂਗੇ, 5 ਦੀਆਂ ਦੇ ਦਾਂਗੇ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਮੇਰਾ ਭਾਜੀ ਹਰਮਨ ਜੇ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8264142131, ਏਅਰਪੋਰਟ ਦੇ ਨਾਲ ਹੀ ਭਾਜੀ ਪਿੰਡ ਆਪਣਾ।
ਬਿਲਕੁਲ ਏਅਰਪੋਰਟ ਦੀ ਕੰਧ ਦੇ ਨਾਲ ਹੀ ਪਿੰਡ ਆ, ਘਰ ਆ ਆਪਣਾ ਹਨਾ।
ਹਾਂਜੀ ਭਾਜੀ, ਹਾਂਜੀ।
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਜਿਹੜੀ
ਇਹਦੀ ਭਾਜੀ ਉਹ ਕੱਟੀ ਜੇ।
ਆਹ ਕੱਟੀ ਆ,
ਹਾਂਜੀ, ਕੋਈ ਵੀ ਡੇਢ ਦੀ ਲਾਲੇ, ਦੋਵਾਂ ਲਾਲੇ, ਤਿੰਨਾਂ ਦੀ ਕੱਟੀ ਨਾ ਭਾਜੀ ਮਿਲਦੀ ਏ।
ਮਿਲਦੀ ਦੋਵੇਂ ਟਾਈਮ ਕੱਟੀ ਤੇ ਹੀ ਆ।
ਦੁੱਧ ਲੀਟਰ ਵਾਲਾ 7 ਕਿਲੋ ਜੀ, 7 ਲੀਟਰ ਪੱਕਾ ਦੁੱਧ ਆ ਮਹੀਂ ਥੱਲੇ ਤੇ ਸੂਆ ਦੂਜਾ ਜੀ।
ਯਾਰ 7 ਲੀਟਰ ਹੈਗਾ ਦੁੱਧ। ਤੋਰੋ ਫਿਰ ਇੱਕ ਵਾਰੀ ਨਾ, ਦੁੱਧ ਜਿਹੜਾ 7 ਲੀਟਰ ਦੱਸਦੇ ਇਹਦੇ ਕੋਲ। ਲੈ ਜਾਓ ਜੀ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਭਾਜੀ ਅੱਜ ਦੇਣ ਲੈਣ ਵਾਲੇ ਪਾਉਣੇ ਆ, ਵੇਚਣ ਦੀ ਕਰਨੀ ਆ ਜੀ।
ਜੇ ਅੱਜ ਕਰੀਏ ਫਿਰ। ਠੀਕ ਆ।
ਮੁੱਲ ਭਾਜੀ ਦਾ 50 ਜੇ, ਹੁਣ ਤੁਸੀਂ ਦੱਸ ਦਿਓ ਕਿੰਨਾ ਛੱਡੀਏ।
ਹਾਂਜੀ, ਕਿੰਨੇ ਦੀ ਦਈਏ?
ਤਿੰਨ ਹੀ ਛੱਡੀਏ 47,000 ਦੀ। ਹਾਂ ਨਾ।
ਅੱਛਾ, 47,000 ਦੀ। ਹੋਰ ਠੀਕ ਆ।
ਹਾਂਜੀ, 5000 ਦੀ ਕੱਟੀ ਭਾਜੀ ਮਗਰ ਦੇ।
ਤੇ ਬਾਕੀ ਮੌਕੇ ਤੇ ਹੋਰ ਛੋਟ ਛਾਟ ਕਰ ਦੋਗੇ?
ਹਾਂਜੀ, ਕਰ ਦਾਂਗੇ ਭਾਜੀ, ਕੋਈ ਫੋਨ ਲਾਵੇ।
ਠੀਕ ਆ। ਤੇ ਆਹ ਤੋਕੜ ਗੱਭਣ ਜੇ?
ਹਾਂਜੀ ਵੀਰ ਜੀ, ਇਹ 4 ਮਹੀਨੇ 4.5 ਮਹੀਨਿਆਂ ਦੀ ਚੈੱਕ ਪਾਸ ਜੇ, ਦੁੱਧ ਅੱਠੀ ਪੈਰੀ ਦਿੰਦੀ ਏ 2.5-3 ਕਿਲੋ ਇਹ ਹਲੇ ਪਹਾੜੇ ਤੇ।
ਅੱਛਾ, ਠੀਕ ਆ।
ਹਾਂਜੀ, ਸੂਆ ਦੂਜਾ ਜੀ ਝੋਟੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇੱਕੋ ਟਾਈਮ ਹੀ ਮਿਲਦੀ ਆ ਇਹ। ਤੇ ਬਾਕੀ ਇਹ ਆ ਕਿ ਮੱਝ ਭਾਰੀ ਆ ਉਤਰਾ। ਤੋਕੜਾ ਗੱਭਣਾ ਚੰਗੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਸਾਰੀਆਂ। ਆਹ ਦੇਖ ਸਕਦੇ ਜੀ। ਆ ਜਾਓ, ਲੈ ਆਇਓ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀ ਭਾਜੀ ਸੇਮ ਹੀ ਕਰ ਲਈਏ।
ਕਿੰਨਾ?
ਮੁੱਲ 50 ਜੇ, 47 ਦੀ ਦੇ ਦਾਂਗੇ। ਹਾਂ, ਕਰ ਦਾਂਗੇ ਭਾਜੀ ਮੌਕੇ ਤੇ ਥੋੜਾ ਬਹੁਤਾ ਤੁਹਾਨੂੰ ਪਤਾ।
ਵੇਖ ਲਓ, ਕੋਈ ਛੋਟ ਛਾੜ ਕਰਨੀ ਹੋਰ ਤੇ ਮੌਕੇ ਤੇ ਕਰ ਦੋਗੇ ਕਿ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਬਾਕੀ ਝੋਟੀ ਭਾਜੀ ਚੰਗੀ ਬੈਠ ਪੁੱਠ ਕੇ ਵਧੀਆ।
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਜੀ ਇਹਨੂੰ 24 ਤਰੀਕ ਨੂੰ 6 ਮਹੀਨੇ ਹੋਣੇ ਜੇ।
ਅੱਛਾ,
5.5 ਚੈੱਕ ਪਾਸ, 24 ਨੂੰ 6 ਹੋਏ ਨੇ ਜੀ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨੇ?
ਇਹ ਦੁੱਧ ਇੱਕੋ ਟਾਈਮ ਦਿੰਦੀ ਹੈ 3 3.5 ਕਿਲੋ ਟਾਈਮ ਵਾਲੇ।
ਤੋਰੋ ਹਾਂ ਫਿਰ, ਇੱਕ ਤੋਰ ਦੋ ਇਹਨਾਂ ਕਰੀ, ਇੱਕੋ ਟਾਈਮ ਹੀ ਮਿਲਦੀ ਹੈ ਵੀ।
ਹਾਂਜੀ।
ਤੇ 5.5 5.5 6 ਮਹੀਨੇ ਦੇ ਲਾਗੇ ਜਿਹੜੀ ਗੱਭਣ ਆ। ਬਾਕੀ ਸੋਹਣੀ ਝੋਟੀ ਹੈ ਇਹ ਵੀ। ਚੰਗੀਆਂ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਂਦੇ ਆ ਅੱਜ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਈ 52,000 ਰੁਪਏ।
ਅੱਛਾ।
ਦੋ ਛੱਡ ਦਾਂਗੇ 50 ਦੀ।
ਅੱਛਾ, 50,000 ਦੀ ਦੇ ਦੋਗੇ।
ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਭਾਜੀ ਝੁੱਕੀ ਹੈ ਝੋਟੀ।
ਤੇ ਆ ਗੱਭਣ ਜੇ? ਇਹ ਤਿਆਰ ਹੀ ਆ ਹਨਾ?
ਹਾਂਜੀ ਹਾਂਜੀ, 5-6 ਦਿਨ ਹੀ ਲਊਗੀ।
ਥੋੜਾ ਟਾਈਮ ਹੀ ਖੜਦੀ ਆ।
ਸੂਆ ਇਹਦਾ ਦੂਜਾ ਜੇ।
ਠੀਕ ਆ।
ਹਲੇ ਸ਼ਹਿਦ ਹੁੰਦਾ ਭਾਜੀ ਝੋਟੀ ਦਾ, ਬਣੂਗੀ ਪੂਰੀ, ਜਿੰਨੀ ਇੰਨੀ ਬਣੀ ਇੰਨੀ ਹੋਰ ਬਣਨੀ ਝੋਟੀ।
ਠੀਕ ਆ। ਠੀਕ ਆ।
ਹਾਂਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਘਰ ਵਾਲੇ ਦੇ ਆਂਦੇ ਪਹਿਲੇ ਸੂਏ 12-13 ਲੀਟਰ ਚੋਇਆ ਆ, ਐ ਤਾਂ ਜ਼ਿਆਦਾ ਨਹੀਂ ਤੇ 13-14 ਲੀਟਰ ਚਵਾਈ ਜਾਊਗੀ।
ਹਾਂਜੀ, ਠੀਕ ਆ। ਤੋਰ ਦੋ ਫਿਰ ਇਹਨਾਂ ਵੀ। ਬਾਕੀ ਸੋਹਣੀ ਝੋਟੀ ਆ ਇਹ ਵੀ। ਤੋਰ ਕੇ ਦਿਖਾ ਦਈਏ ਵੀ ਤੁਹਾਨੂੰ ਇੱਕ ਵਾਰੀ। ਲੈ ਜਾਓ ਜੀ। ਅਜੇ ਤਿਆਰ ਹੋਣੀ ਆ। ਬਾਕੀ ਸੋਹਣੀ ਮੱਝ ਆ ਜਿਹੜੀ। ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਐਡੀ ਝੋਟੀ ਦਾ ਭਾਜੀ ਤੁਸੀਂ ਕੱਲ ਵੇਖਿਆ ਹੀ ਹੋਣਾ ਵਿਸਾਖੀ ਮੰਡੀ, 1.25 ਲੱਖ 1.40, ਆਪਾਂ 1.5 ਕਰ ਲੈਨੇ ਆ, 95 ਦੀ ਦੇ ਦਈਏ,
ਹਾਂਜੀ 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 ਹਾਂਜੀ। ਵੇਖ ਲਓ, ਵਿੱਚੋਂ ਕਰ ਦਈਏ ਮਾਨਤਾਨ। ਵੇਖ ਲਓ ਕੋਈ ਜੋ।
ਪੂਰੇ 90 ਦੀ ਭਾਜੀ ਝੋਟੀ ਦੇ ਦਾਂਗੇ।
ਠੀਕ ਆ।
ਬਾਕੀ ਝੋਟੀ ਵੇਖੋ ਗੱਡੀ ਸਾਫ ਆ।
90,000 ਦੀ ਝੋਟੀ ਇਹ ਦੇ ਦਿਓਗੇ।
ਹਾਂਜੀ,
ਬਾਕੀ ਕੋਈ ਆਣ ਕੇ ਪਸੰਦ ਕਰਕੇ ਖੜੇ ਹਨਾ।
ਪਸੰਦ ਕਰੇ। ਹਾਂਜੀ, ਵੀਰ ਭਰਾ ਫੋਨ ਲਾਵੇ, ਕਰ ਦਾਂਗੇ ਮਾਨਤਾਨ ਥੋੜਾ ਬਹੁਤ।
ਠੀਕ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹਨੂੰ ਭਾਜੀ 28 ਤਰੀਕ ਨੂੰ 6 ਹੋਣੇ ਜੀ।
ਅੱਛਾ,
ਆ ਤੇ ਆ ਮੈਂ ਦੋਵਾਂ ਇੱਕੇ ਘਰੋਂ ਲਈਆਂ।
ਇਹ ਤਾਂ ਚੰਗੇ ਰਿਕਾਰਡ ਵਾਲੀ ਝੋਟੀ ਜਾਤਦੀ ਪੂਰੀ।
ਹਾਂਜੀ, ਤੇ ਭਾਜੀ ਡੰਗਰਾਂ ਜ਼ਿਆਦਾ ਜਵਾਈ, ਇਹ ਨਾ 5-6 ਦਿਨ ਹੋ ਗਏ ਜੇ ਛੱਡੀ ਉਹਨਾਂ ਦੁੱਧੋਂ।
ਆ ਦੇਖ। ਅੱਛਾ, ਦੁੱਧ ਛੱਡਤੀ।
ਆਦੇ ਦੁੱਧ ਤਾਂ 2-2.5 ਕਿਲੋ ਦਿੰਦੀ, ਉਹਨਾਂ ਛੱਡੀ, ਹੁਣ ਥਾਣ ਪਾਸ ਕਰਕੇ ਲਿਆਂਦੀ ਆਪਾਂ।
ਠੀਕ ਆ।
ਹਾਂਜੀ,
ਬਾਕੀ ਦੁੱਧ ਵਾਲੀ ਨਿਸ਼ਾਨੀਆਂ ਇਹਦੇ 'ਚ ਆਪਾਂ ਦੇਖ ਸਕਦੇ ਸਾਰੀਆਂ ਚੰਗੀਆਂ ਵਾ।
ਬਾਕੀ ਠੰਡੇ ਸੁਭਾਅ ਦੀ ਭਾਜੀ ਝੋਟੀ।
ਤੇ ਥਣ ਵੀ ਚੰਗਾ ਜਿਹੜਾ ਇਹਦੇ ਕੋਲ।
ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਉਮੀਦ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਰ ਦੁੱਧ ਭਾਜੀ ਝੋਟੀ 15-16 ਲੀਟਰ ਕੱਢਦੀ ਰਹੀ ਹੈ।
15-16 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਸੱਜਰ ਨੇ ਦੁੱਧ ਕੱਢਿਆ।
ਹਾਂਜੀ, ਬਾਕੀ ਵੱਡੀ ਝੋਟੀ ਭਾਜੀ,
ਬਾਕੀ ਸੋਹਣੇ ਪਸ਼ੂ, ਚੰਗੇ ਪਸ਼ੂ ਦਾ ਜਿਹੜਾ ਵੱਖਰਾ ਹੀ ਪਤਾ ਲੱਗ ਜਾਂਦਾ। ਇਹ ਆ ਕਿ ਪੂਰੀ ਭਾਰੀ ਮੱਝ ਆ, ਵੱਡੀ ਮੱਝ ਆ, ਸਾਂਭੀ ਸੁੰਭੀ ਚੰਗੀ ਆ। ਜਿਹੜਾ ਕੋਈ ਲੈ ਜਾਊਗਾ ਸਾਂਭ ਵਾਲਾ, ਚੰਗੀ ਝੋਟੀ ਤਿਆਰ ਹੋਣੀ ਹੈ ਵਾਲੀ।
ਇੱਕ ਪੂੜੇ ਦੀ ਬੜੀ ਸਾਫ ਆ ਭਾਜੀ।
ਸਫਾਈਆਂ 'ਚ ਆ ਪੂਰੀ ਜਿੰਨੀ ਵੀ ਆ। ਆਹ ਦੇਖ ਸਕਦੇ। ਬਾਕੀ ਇਹ ਆ ਕਿ ਹੁਣ ਥਣ ਪਾਸ ਕਰਾ ਦੂਗੀ ਇੱਕ ਵਾਰੀ। ਝਾਲਰ ਵੀ ਚੰਗੀ ਥੱਲੇ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ?
ਇਹਦਾ ਭਾਜੀ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, 70 ਦੀ ਦੇ ਦਈਏ,
ਹਾਂਜੀ, 70 ਦੇ ਨਹੀਂ ਜਾਣੀ, ਸਾਂਭਣੀ ਹੈ ਕਿਸੇ ਨੇ।
65 ਦੀ ਦੇ ਦਾਂਗੇ ਭਾਜੀ।
ਅੱਛਾ, ਬਾਕੀ ਮੌਕੇ ਤੇ ਮਾਣ ਕਰ ਦੋਗੇ ਹੋਰ?
ਮੌਕੇ ਤੇ ਭਾਜੀ ਤੁਹਾਨੂੰ ਪਤਾ ਕਰਦਾ ਹੀ ਥੋੜਾ ਬਹੁਤਾ ਕੋਈ ਫੋਨ ਲਾਵੇ ਦੇ ਦਾਂਗੇ ਭਾਜੀ, ਪਤਾ ਨਹੀਂ ਕਿੱਥੇ ਹੋਏ ਆ, ਫੋਨ ਲਾਵੇ ਵੀਰ ਕੋਈ।
ਕੋਈ ਫੋਨ ਲਾਵੇ ਖੁੱਲਾ ਮਾਨ ਕਰ ਦੋਗੇ? ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਇੱਕ ਮੱਝ ਆ ਰਹਿ ਗਈ ਜਿਹੜੀ, ਇਹ ਲੰਡੀ ਆ ਪੂਛ ਤੋਂ ਜਿਹੜੀ, ਨੀਲੀ ਦੀ ਮੱਝ ਆ ਜਿਹੜੀ।
ਹਾਂਜੀ,
ਕਿੰਨਾ ਇਹਦੇ ਕੋਲ ਦੁੱਧ?
ਦੁੱਧ ਇਹਦੇ ਥੱਲੇ ਭਾਜੀ ਲੀਟਰ ਦਾ 7 ਕਿਲੋ ਜੀ।
ਪੱਕਾ ਦੁੱਧ ਹੈਗਾ ਏ?
ਹਾਂਜੀ, ਤੇ ਘਰਾਂ ਵਾਲਿਆਂ ਨੇ ਉੱਥੇ ਪਿੱਛੋਂ ਹੀ ਪਹਾੜੇ ਤੇ ਚੋ ਕੇ ਲਿਆਂਦੀ ਜੇ, ਸਾਡੇ ਘਰ ਆ ਗਏ ਨੇ, ਟੀਕਾ ਲਿਆ ਜੀ ਰਾਤੀ।
ਅੱਛਾ, ਤੇ ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਸੂਆ ਦੂਜਾ ਜੇ, ਬਾਕੀ ਨੀਲੀ ਦੀ ਝੋਟੀ
ਥਣ ਇਹਦੇ ਵੀ ਦੇਖ ਸਕਦੇ ਲਾਗੇ ਤਾਂ। ਇਹ ਗੱਭਣ ਆ, ਚੈੱਕ ਪਾਸ ਕਿ ਨਹੀਂ?
ਚੱਡੇ ਦਾ ਵੀ ਇਹਨੂੰ ਵੀਰ ਜੀ 22 ਤਰੀਕ ਨੂੰ ਹੋਣੇ ਜੇ 2 ਮਹੀਨੇ, ਚੈੱਕ ਪਾਸ ਨਹੀਂ ਜੇ ਹਲੇ ਹੋਈ।
ਅੱਛਾ,
ਜਿਹੜੇ ਵੀਰ ਨੇ ਕਰਾਉਣੀ ਕਰਾ ਵੀ ਸਕਦਾ ਭਾਜੀ।
22 ਤਰੀਕ ਨੂੰ ਇਹਨਾਂ ਵੀ ਕਹਿੰਦੇ ਕਿ 2 ਮਹੀਨੇ ਹੋ ਜਾਣੇ ਆ। ਤੇ ਬਾਕੀ ਕੱਦ ਕਾਠ ਇਹਦਾ ਵੀ ਚੰਗਾ, ਉੱਚੀ ਝੋਟੀ ਆ ਜਿਹੜੀ ਇਹ ਵੀ।
ਕੱਦ ਬੜਾ ਭਾਜੀ ਝੋਟੀ ਦਾ, ਪੈਰ ਜਮੇ ਚਿੱਟੇ ਜੀ, ਛਾਤੀਆਂ ਪੂਰੀਆਂ ਨਹੀਂ ਜੀ।
ਤੇ ਇਹਦਾ ਕਿੰਨਾ ਮੁੱਲ ਫਿਰ?
ਇਹਦਾ ਮੁੱਲ ਭਾਈ 55 ਜੇ, 3 ਛੱਡ ਦਈਏ, 52 ਦੀ ਦੇ ਦਈਏ, ਚਲ ਪੂਰੇ 50 ਦੀ ਜਾਨ।
ਅੱਛਾ, ਦੋ ਹੋਰ ਛੱਡ ਦਈਏ, ਪੂਰੇ 50, ਪੂਰੇ 50 ਦੀ।
ਹਾਂਜੀ ਭਾਜੀ ਦੇ ਦਾਂਗੇ ਕੋਈ ਨੀ।
ਠੀਕ ਹੈ ਜੀ।
ਹਾਂਜੀ, ਇਹੋ ਵੀਰ ਜੀ ਜਿਹੜੇ ਵੀਰ ਭਰਾ ਆਉਂਦਾ ਆਪਣੀ ਤਸੱਲੀ ਕਰਕੇ ਖੜੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ,
ਹਾਂਜੀ ਵੀਰ ਜੀ, ਇੱਥੋਂ ਪਿੱਛੇ ਸਾਡੇ ਘਰੋਂ ਤਸੱਲੀ ਕਰੇ, ਸੋਇਆ ਡੰਗਰ 2 ਟਾਈਮ ਚੋਵੇ ਤੇ ਗੱਬਣ ਦੇ ਥਣ ਪਾਸ ਕਰਕੇ ਖੜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।